ਮੇਰਾ ਭਰਾ ਛੋਟਾ ਜੀ।
ਕੀ ਨਾਮ ਉਹਦਾ?
ਮਾਨਵ।
ਕੀ ਹੋਇਆ ਭਾਜੀ?
ਹੋਇਆ ਭਾਜੀ, ਸ਼ਾਮੀ ਗਿਆ ਉਹ ਇੱਥੋਂ।
ਹਾਂਜੀ।
ਉਹਦੇ ਯਾਰ ਦੋਸਤ ਉਹਨੂੰ ਨਾਲ ਲੈ ਕੇ ਗਏ ਆ। ਉਹਨਾਂ ਦੀ ਉੱਥੇ ਕੋਈ ਪਹਿਲਾਂ ਵੀ ਭਾਗ ਸਿੰਘਪੁਰੇ ਕੋਈ ਲੜਾਈ ਝਗੜਾ ਹੋਊਗਾ।
ਹਾਂ।
ਇਹਦਾ ਤਾਂ ਕੋਈ ਰੋਲ ਨਹੀਂ ਸੀ ਉਹਦੇ ਵਿੱਚ।
ਹਾਂਜੀ ਹਾਂਜੀ।
ਇਹ ਤਾਂ ਸਿਰਫ ਉੱਦਾਂ ਗਿਆ ਵੀ ਜਿੱਦਾਂ ਯਾਰੀ ਦੋਸਤੀ, ਹੁਣ ਆਪਾਂ ਚੱਲ ਜਾਂਦੇ ਇੱਕ ਦੂਸਰੇ ਦੇ ਨਾਲ, ਇੱਦਾਂ ਇਹ ਵੀ ਗਿਆ।
ਹਾਂਜੀ ਹਾਂਜੀ। ਹਾਂ ਹਾਂ।
ਉਹ ਆਪਸ ਦੇ ਵਿੱਚ ਜਿਹਨਾਂ ਦਾ ਉਹਨਾਂ ਦਾ ਪਹਿਲਾਂ ਕੋਈ ਲੜਾਈ ਝਗੜਾ ਸੀਗਾ, ਉਹ ਆਪਸ 'ਚ ਲੜਨ ਲੱਗ ਗਏ, ਇਹ ਕਿਤੇ ਛੁਡਾਉਣ ਲੱਗ ਗਏ ਉਹਨਾਂ ਨੂੰ।
ਹੂੰ ਹੂੰ। ਹੂੰ ਹੂੰ।
ਉਹਨਾਂ ਨੇ ਜੋ ਉਹਨਾਂ ਦੇ ਕੋਲ ਸੀਗਾ ਕੋਈ ਹਥਿਆਰ, ਉਹ ਇਹਦੇ ਮਾਰ ਕੇ ਤਾਂ ਇਹਨੂੰ।
ਕੀ ਮਾਰਿਆ ਕੀ ਇਹਦੇ?
ਮੇਰੇ ਖਿਆਲ ਨਾਲ ਜੋ ਵੀ ਦੱਸ ਰਹੇ ਵੀ ਜਾਂ ਕਿਰਚ ਸੀਗੀ ਜਾਂ ਕੋਈ ਛੁਰਾ ਵਗੈਰਾ ਸੀ, ਕੁਛ ਇੱਦਾਂ ਦਾ ਹਥਿਆਰ ਸੀਗਾ ਕੋਈ।
ਹਾਂ, ਛੁਰਾ ਵਗੈਰਾ। ਕੀ ਕਿੰਨੀ ਕੁ ਉਮਰ ਸੀ ਉਹਦੀ?
ਉਮਰ ਤੇਈ ਚੌਵੀ ਸਾਲ ਜੀ।
ਅੱਛਾ, ਵਿਆਹ ਸੀਗਾ?
ਨਹੀਂ, ਕੁਆਰਾ ਹੀ ਸੀਗਾ।
ਅੱਛਾ ਅੱਛਾ।
ਹਾਂਜੀ।
ਕੀ ਕੰਮ ਕਾਰ ਕਰਦਾ?
ਕੰਮ ਤਾਂ ਬਾਹਰੋਂ ਆਇਆ ਸੀ ਹਲੇ ਹੁਣੀ, ਥੋੜ੍ਹੀ ਦੇਰ ਹੋਈ। ਹਾਂਜੀ, ਬਾਹਰ ਗਿਆ ਸੀ, ਉੱਥੋਂ ਆਇਆ ਸੀ।
ਹਾਂਜੀ। ਕੀ ਉਹ ਕੋਈ ਪੁਲਿਸ ਵਾਲਿਆਂ ਨੇ ਦੋ ਬੰਦੇ ਕਾਬੂ ਵੀ ਕੀਤੇ?
ਪੁਲਿਸ ਵਾਲੇ ਕਹਿ ਤਾਂ ਰਹੇ ਆ ਜੀ, ਦੋ ਬੰਦੇ ਅਰੈਸਟ ਕੀਤੇ ਹੁਣ ਉੱਥੇ ਭਾਗ ਸਿੰਘਪੁਰੇ ਦੇ, ਦੋ ਭਰਾ ਦੱਸ ਰਹੇ ਆ।
ਹਾਂ ਹਾਂ।
ਹਾਂਜੀ, ਅਤੇ ਉਹ ਜਿਹੜਾ ਮੁੰਡਾ ਨਾਲ ਸੀ, ਉਹ ਫਿਰ ਹੁਣ ਦੱਸੂਗਾ ਵੀ ਕੀ ਨਾਂ ਉਹਨਾਂ ਦਾ।
ਮੈਂ ਭਾਰ ਸਿੰਘਪੁਰ ਤੋਂ Phillaur ਨੂੰ ਆਉਣ ਲੱਗਾ ਸੀਗਾ ਆਪਣੇ ਦੋਸਤ ਨੂੰ ਛੱਡਣਾ।
ਹਾਂ। ਹਾਂਜੀ। ਹਾਂਜੀ, ਕੀ
ਰਾ ਰਾਸਤੇ 'ਚ ਉਹ ਪਵਨ ਅਤੇ ਜਸਵੀਰ ਉਹਨੇ ਘੇਰ ਕੇ ਅਤੇ ਸੱਟਾਂ ਮਾਰੀਆਂ ਸਾਡੇ।
ਹਾਂ ਹਾਂ। ਹਾਂ ਹਾਂ। ਹਾਂ ਹਾਂ।
ਉਹ ਮੇਰੇ ਨਾਲ ਦੇ ਮੁੰਡੇ ਦੇ ਢਿੱਡ 'ਚ ਪਤਾ ਨਹੀਂ ਕੀ ਕਿਰਚ ਮਾਰਤੀ, ਪਤਾ ਪਤਾ ਨਹੀਂ ਕੀ ਸੀ, ਕਿਰਚ ਸੀ, ਪਤਾ ਨਹੀਂ ਕੀ ਸੀ, ਉਹਦੇ ਢਿੱਡ 'ਚ ਮਾਰਤੀ।
ਕੀ ਮਾਰਿਆ ਉਹਦੇ? ਕੀ ਨਾਮ ਉਹਦਾ?
ਉਹਦਾ ਨਾਂ ਜਸਵੀਰ ਵਾ ਜਿਹਨੇ ਮਾਰਿਆ, ਨਾਲ ਉਹਦਾ ਭਰਾ ਪਵਨ ਵਾ।
ਹਾਂ। ਅੱਛਾ, ਤੇ ਕਿਹੜੀ ਗੱਲੋਂ ਮਾਰਿਆ ਉਹ?
ਹਾਂਜੀ। ਪਤਾ ਨਹੀਂ ਭਾਅ ਜੀ, ਪਹਿਲਾਂ ਅੱਗੇ ਲੜਾਈ ਹੋਈ ਸੀ।
ਤੁਹਾਡੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼ ਲੱਗੀ?
ਹਾਂ, ਪਹਿਲਾਂ ਲੜਾਈ ਹੋਈ ਸੀ। ਹੁਣ ਮੈਂ ਇਹਨੂੰ ਛੱਡਣ ਆਉਂਦਾ ਸੀ ਤਾਂ ਉਹਨੇ ਰਸਤੇ 'ਚ ਘੇਰ ਕੇ ਸਾਨੂੰ ਸਾ ਉੱਥੇ ਪ੍ਰਾਇਮਰੀ ਸਕੂਲ ਕੋਲ ਭਾਰ ਸਿੰਘਪੁਰ, ਮੈਂ ਇਹਨੂੰ ਛੱਡਣ ਆਉਂਦਾ ਸੀ।
ਕਿੱਥੇ ਮਾਰਿਆ, ਕਿੱਥੇ?
ਹਾਂਜੀ।
ਅੱਛਾ ਅੱਛਾ, ਉੱਥੇ ਮਾਰਿਆ ਹੈ।
ਹਾਂਜੀ।
ਕੀ ਕੀ ਮਾਰਿਆ ਕੀ ਇਹਦੇ ਵਿੱਚ?
ਖੰਜਰ ਜਿਹਾ ਮਾਰਿਆ ਢਿੱਡ 'ਚ।
ਮਾਨਵ ਨਾਮ ਦਾ ਵਿਅਕਤੀ ਆ ਜਿਹੜਾ ਕਿ ਸਾਡੇ ਕੋਲ ਬ੍ਰੌਡ ਲੈ ਕੇ ਆਏ ਸੀ, ਉਮਰ ਤਕਰੀਬਨ ਤੇਈ ਸਾਲ ਆ, ਲੜਾਈ ਝਗੜੇ ਦਾ ਮਾਮਲਾ ਜੀ ਤੇ ਭਾਰਤ ਸਿੰਘਪੁਰੇ ਦੱਸਿਆ ਜਾ ਰਿਹਾ ਕਿ ਤਾਂ ਉੱਥੇ ਲੜਾਈ ਹੋਈ ਆ।
ਹਾਂ।
ਸਾਡੇ ਕੋਲ ਜਦੋਂ ਲੈ ਕੇ ਆਏ ਬ੍ਰੌਡ ਡੈਡ ਹੀ ਸੀਗੇ।
ਹਾਂਜੀ।
ਹਾਂਜੀ, ਉਮਰ ਤਕਰੀਬਨ ਤੇਈ ਸਾਲ ਆ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਲੱਗਦੀ ਹੈ? ਤੇ ਜਿਹੜਾ ਡੈਥ ਹੋਣ ਕਾਰਨ ਕਾਹਦਾ ਕਾਹਨਾਂ ਮਾਰਿਆ ਗਿਆ?
ਇਹ ਵੈਸੇ ਜਿਹੜਾ ਹੁਣ ਲੱਗ ਰਿਹਾ ਸ਼ਾਰਪ ਵੈਪਨ ਨਾਲ ਕੋਈ ਵਾਰ ਕੀਤਾ ਹੈ ਪੇਟ ਵਿੱਚ, ਬਾਕੀ ਜਿਹੜਾ ਫਾਈਨਲ ਜੋ ਕਾਰਨ ਕੀ ਹੈਗਾ ਉਹ ਆਪਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਦੱਸਾਂਗੇ।
ਓਕੇ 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 ਕੀ ਪਰਿਵਾਰ ਨੂੰ ਸੂਚਨਾ ਦੇ ਦਿੱਤੀ?
ਹਾਂਜੀ ਹਾਂਜੀ, ਪਰਿਵਾਰ ਦੇ ਮੈਂਬਰ ਸਾਰੇ ਮੌਜੂਦ ਆ ਇੱਥੇ, ਪੁਲਿਸ ਵਾਲਿਆਂ ਨੂੰ ਵੀ ਇਨਫੋਰਮੇਸ਼ਨ ਭੇਜ ਦਿੱਤੀ ਆ, ਪੁਲਿਸ ਵਾਲੇ ਵੀ ਇੱਥੇ ਹੈਗੇ ਆ।
ਠੀਕ ਹੈ।
ਇਹ ਮੁੰਡੇ ਦਾ ਨਾਂ ਜਿਹੜਾ ਮਾਨਵ ਪਤਾ ਲੱਗਾ ਹੈ, ਜਿਹੜਾ ਪੰਧੇਰਾ ਮੁਹੱਲਾ Phillaur ਦਾ ਰਹਿਣ ਵਾਲਾ ਸੀਗਾ।
ਪਵਨ ਕੁਮਾਰ ਸਾਨੂੰ ਜੋਗਿੰਦਰਪਾਲ ਸਿੰਘ ਦੋਨੀ ਰੇਲ
ਜੀ ਜੀ।
ਇਹਦੀ ਸੂਚਨਾ ਮਿਲੀ ਆ ਤੇ ਐਸਆਈ ਉਮੇਸ਼ ਕੁਮਾਰ ਇੰਚਾਰਜ ਚੌਂਕੀ ਲਸਾੜਾ ਜਿਹੜੀ ਇਹਦੀ ਕਾਰਵਾਈ ਕਰ ਰਹੇ, ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ।
ਜਿਹਨਾਂ ਦੇ ਆਪਸ ਦੇ ਵਿੱਚ ਪਹਿਲਾਂ ਇਹਨਾਂ ਦੇ ਐਫ I R ਹੋਰ ਕੋਈ ਡਿਟੇਲ ਲੈਣੀ? ਬਾਕੀ ਤਾਂ ਜਗਤਾਰ ਭਾਈ ਹੋਈ ਕਿੱਥੇ ਆ? ਇਹ ਭਾਰ ਸਿੰਘਪੁਰ,
ਜੀ।
ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਜਿਹੜਾ ਇਹਦੇ ਵਿੱਚ ਅਰੈਸਟ ਕੀਤਾ ਜਾਊਗਾ।
ਬਕੂਆ ਭਾਰ ਸਿੰਘਪੁਰ। ਹਾਂ ਵੀ ਜਸਵੀਰ ਭਾਰ
ਕੀ ਮਾਰਿਆ ਕਾਹਨਾਂ ਸਰ, ਕੀ ਲੱਗਦਾ?
ਇਹਦੀ ਹਰਦੀਪ ਸਿੰਘ ਜਿਹੜਾ ਹੈ ਨਾ, ਹਰਦੀਪ ਸਿੰਘ ਹਰਦੀਪ ਹਰਦੀਪ ਕੁਮਾਰ ਸਾਨੂੰ ਬਲਵਿੰਦਰ ਰਾਮ,
ਹਾਂ, ਕੋਈ ਤੇਜ਼ ਹਥਿਆਰ ਉਹਦੇ ਪੇਟ ਦੇ ਵਿੱਚ ਜਿਹੜਾ ਉਹ ਮਾਰਿਆ, ਉਹਦੇ ਨਾਲ ਜਿਹੜੀ ਉਹਦੀ ਡੈਥ ਹੋਈ।
ਕੀ ਲੱਗਦਾ, ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ?
ਹਰਦੀਪ ਕੁਮਾਰ son of Balwinder ਰਾਮ ਵਾਸੀ ਭਾਰ ਸਿੰਘ ਬੌਂਡ ਦੀ ਲੜਾਈ ਚੱਲਦੀ
ਅਜੇ investigate ਕਰ ਰਹੇ ਹਾਂ ਇਸ ਚੀਜ਼ ਨੂੰ। ਹਮ।
ਕੀ ਪਰਿਵਾਰ ਨੇ ਦੱਸਿਆ, ਕਿਹਦੇ ਬਿਆਨਾਂ ਤੇ ਪਰਚੇ ਕਰ ਰਹੇ ਨੇ?
ਸੀ, ਇਹਦੇ ਨਾਲ ਹੀ
ਹਾਂ, ਪਰਿਵਾਰ ਜੋ ਵੀ ਅਜੇ ਕਿਸੇ ਨੇ ਬਿਆਨ ਦਰਜ ਨਹੀਂ ਕਰਾਇਆ, ਜੋ ਵੀ ਬਿਆਨ ਦਰਜ ਕਰਾਏਗਾ ਜਿਹੜਾ ਵੀ ਉਹਨਾਂ ਦਾ ਮੈਂਬਰ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਹੋ ਗਿਆ। ਚੱਲਦੀ ਕਿਹਦੀ ਲੜਾਈ ਹਰਦੀਪ ਕੁਮਾਰ son of Balwinder Ram.